ਮੇਰਾ ਨਾਮ doctor Rohan Mehra, Chairman Anti Crime Animal Protection ਤੋਂ। ਅੱਜ ਜਿਹੜਾ ਮੇਰੇ ਨਾਲ ਸਮੂਹ ਸ਼ਹਿਰ ਦੀਆਂ ਪਸ਼ੂ ਪ੍ਰੇਮੀ ਜਥੇਬੰਦੀਆਂ, ਪਸ਼ੂ ਪ੍ਰੇਮੀ ਅੱਜ ਅਸੀਂ ਇਕੱਠੇ ਹੋਏ ਹਾਂ। ਅੱਜ ਵਿਸ਼ਵ ਪਸ਼ੂ ਦਿਵਸ ਹੈ, ਨੈਸ਼ਨਲ ਐਨੀਮਲ ਰਾਈਟਸ ਡੇ, ਜੋ ਕਿ ਪੂਰੀ ਦੁਨੀਆ ਦੇ ਵਿੱਚ 30 ਦੇਸ਼ਾਂ 'ਚ ਮਨਾਇਆ ਜਾ ਰਿਹਾ। ਇਸ ਦਿਨ ਦਾ ਇੱਕ ਮਕਸਦ ਹੈ ਕਿ ਜਦੋਂ ਭਗਵਾਨ ਨੇ ਸਾਨੂੰ ਇਸ ਧਰਤੀ ਤੇ ਭੇਜਿਆ ਸੀ, ਪਸ਼ੂ ਤੇ ਇਨਸਾਨ ਦੋਵਾਂ ਇਕੱਠਿਆਂ ਨੂੰ ਸਾਨੂੰ ਭੇਜਿਆ ਤੇ ਧਰਤੀ ਦੋਵਾਂ ਵਾਸਤੇ ਬਣਾਈ ਗਈ। ਲੇਕਿਨ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਇਨਸਾਨ ਇੰਨਾ ਸਵਾਰਥੀ ਹੋ ਚੁੱਕਾ ਹੈ ਕਿ ਉਹਨੇ ਪਸ਼ੂਆਂ ਦੇ ਨਾਮ ਤੇ ਆਪਣਾ ਇੱਕ ਜਿਹੜਾ ਧੰਦਾ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਕਿ ਡੇਅਰੀ ਫਾਰਮ ਦੀ। ਡੇਅਰੀ ਫਾਰਮ ਦੇ ਵਿੱਚ ਅੱਜ ਭਾਵੇਂ ਗਊਆਂ ਹੋਣ, ਭਾਵੇਂ ਭੈਂਸਾਂ ਹੋਣ, ਉਹਨਾਂ ਨੂੰ ਜ਼ਬਰਦਸਤੀ ਪ੍ਰੈਗਨੈਂਟ ਕੀਤਾ ਜਾਂਦਾ ਹੈ। ਅਲੱਗ-ਅਲੱਗ ਤਰੀਕੇ ਦੇ ਇੰਜੈਕਸ਼ਨ ਲਗਾਏ ਜਾਂਦੇ ਆ ਤਾਂ ਕਿ ਉਹਨਾਂ ਕੋਲੋਂ ਜ਼ਿਆਦਾ ਤੋਂ ਜ਼ਿਆਦਾ ਦੁੱਧ ਲਿਆ ਜਾਏ। ਉਹਨਾਂ ਦੇ ਬਛੜਿਆਂ ਨੂੰ ਉਹਨਾਂ ਤੋਂ ਅਲੱਗ ਕੀਤਾ ਜਾਂਦਾ ਡਿਊਰਿੰਗ ਦਾ ਜਦੋਂ ਮਿਲਕ ਜਦੋਂ ਉਹਨਾਂ ਦਾ ਲਿੱਤਾ ਜਾਂਦਾ। ਦੂਸਰੇ ਨੰਬਰ ਤੇ ਜਦੋਂ ਬੁੱਢੀਆਂ ਹੋ ਜਾਂਦੀਆਂ ਤੇ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਬਾਹਰ ਤੇ ਉਹ ਸੜਕਾਂ ਤੇ ਧੱਕੇ ਖਾਂਦੀਆਂ ਤੇ ਮਰਦੀਆਂ। ਬਹੁਤ ਵੱਡਾ ਜਿਹੜਾ ਅਤਿਆਚਾਰ ਇਨਸਾਨ ਜਿਹੜਾ ਕਰ ਰਿਹਾ। ਦੂਸਰੇ ਨੰਬਰ ਤੇ ਮੈਂ ਗੱਲ ਕਰਾਂਗਾ ਪੋਲਟਰੀ ਫਾਰਮ ਦੀਆਂ। ਪੋਲਟਰੀ ਫਾਰਮ ਦੇ ਵਿੱਚ ਜਿਹੜੀਆਂ ਮੁਰਗੀਆਂ ਨੇ, ਉਹਨਾਂ ਨੂੰ ਜ਼ਬਰਦਸਤੀ ਵੱਡਾ ਕੀਤਾ ਜਾਂਦਾ, ਉਹਨਾਂ ਨੂੰ ਇੰਜੈਕਟੇਬਲਸ ਦਿੱਤੇ ਜਾਂਦੇ ਨੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਮੀਟ ਲਿੱਤਾ ਜਾਏ ਤੇ ਜਲਦੀ ਤੋਂ ਜਲਦੀ ਮੀਟ ਲਿੱਤਾ ਜਾਏ। ਬਹੁਤ ਹੀ ਘਿਨੌਣਾ ਕੰਮ ਜਿਹੜਾ ਇਨਸਾਨ ਕਰ ਰਿਹਾ। ਤੀਸਰੇ ਨੰਬਰ ਤੇ ਜਿਹੜੀ ਅੱਜਕੱਲ੍ਹ ਇਲੀਗਲ ਬਰੀਡਿੰਗ, ਇਲੀਗਲ ਬਰੀਡਿੰਗ, ਜਿਹੜੀਆਂ ਕੁੱਤੀਆਂ ਨੇ ਉਹਨਾਂ ਨੂੰ ਜ਼ਬਰਦਸਤੀ ਉਮਰ ਤੋਂ ਪਹਿਲਾਂ, ਕਿਉਂਕਿ ਕੁਝ ਟਾਈਮ ਪੀਰੀਅਡ ਪਾ ਕੇ ਜਿਹੜਾ ਵਾ ਉਹਨਾਂ ਦੀ ਬਰੀਡਿੰਗ ਜਿਹੜਾ ਸਿਸਟਮ ਸਟਾਰਟ ਹੁੰਦਾ ਹੈ, ਲੇਕਿਨ ਇਨਸਾਨ ਲਾਲਚ ਦੇ ਵਿੱਚ ਪਹਿਲਾਂ ਹੀ ਉਹਨਾਂ ਨੂੰ ਬਰੀਡਿੰਗ ਜਿਹੜੀ ਸ਼ੁਰੂ ਕੀਤੀ ਜਾਂਦੀ ਜ਼ਬਰਦਸਤੀ ਬੱਚੇ ਲੈਣ ਵਾਸਤੇ। ਉਸ ਤੋਂ ਬਾਅਦ ਵੀ ਅਗਰ ਵਿੱਚ ਵੀਕ ਵੀ ਹੋ ਜਾਂਦੀ ਹੈ, ਉਹਦੀ ਉਮਰ ਨਹੀਂ ਵੀ ਰਹਿੰਦੀ, ਤਾਂ ਵੀ ਜ਼ਬਰਦਸਤੀ ਜਿਹੜੇ ਉਹਦੇ ਕੋਲ ਬੱਚੇ ਲਿੱਤੇ ਜਾਂਦੇ ਨੇ ਆਪਣਾ ਬਿਜ਼ਨਸ ਵਧਾਉਣ ਵਾਸਤੇ। ਚੌਥੀ ਗੱਲ ਮੈਂ ਕਰਾਂਗਾ ਪਿਗ ਫਾਰਮਸ ਦੀ। ਪਿਗ ਫਾਰਮਸ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਆ, ਉਹਨਾਂ ਨੂੰ ਵੀ ਜਿਹੜਾ ਜੰਮਦੇ ਆ, ਕਰੂਐਲਿਟੀ ਉਹਨਾਂ ਤੇ ਕੀਤੀ ਜਾਂਦੀ, ਮਾਰ ਕੇ ਇੱਕ ਜਿਹੜਾ ਉਹਨਾਂ ਦਾ ਸਪੈਸ਼ਲ ਮੀਟ ਜਿਹੜਾ ਤਿਆਰ ਕੀਤਾ ਜਾਂਦਾ ਵਾ। ਤੇ ਮੈਂ ਇੱਥੇ ਕਹਿਣਾ ਚਾਹਾਂਗਾ, ਜਿੰਨੇ ਵੀ ਇਸ ਕੰਮ ਦੇ ਵਿੱਚ ਵਿਲੁਪਤ ਨੇ ਜਾਂ ਫਿਰ ਜੋ ਲੋਕ ਵੈਜ ਖਾਂਦੇ ਨੇ, ਕਿਸੇ ਨੂੰ ਵੀ ਦੁੱਖ ਦੇ ਕੇ ਕਦੀ ਵੀ ਕੋਈ ਇਨਸਾਨ ਸੁਖੀ ਨਹੀਂ ਹੁੰਦਾ। ਕਿਸੇ ਦੇ ਕਸ਼ਟ ਦੇ ਨਾਲ ਅਸੀਂ ਅਗਰ ਕੋਈ ਸਵਾਦ ਲੈ ਰਹੇ ਹਾਂ ਤੇ ਉਹ ਕੋਈ ਸਵਾਦ ਨਹੀਂ ਰਹਿੰਦਾ। ਭਗਵਾਨ ਨੇ ਜਿਹੜਾ ਵਾ ਸਾਨੂੰ ਬਰਾਬਰ ਸਾਰੇ ਇੱਥੇ ਭੇਜਿਆ। ਹੁਣ ਮੈਂ ਤੀਸਰੀ ਗੱਲ ਕਰਾਂਗਾ ਪੰਛੀਆਂ ਦੀ। ਅੱਜ ਕੱਲ੍ਹ ਦੇਖਣ ਨੂੰ ਆਇਆ ਵੀ ਜਿਹੜੇ ਪੰਛੀ ਨੇ, ਤੋਤੇ ਖਾਸ ਕਰਕੇ ਲੋਕ ਸ਼ੌਂਕ ਦੇ ਨਾਲ ਪਾਲਣੇ ਸ਼ੁਰੂ ਕਰਤੇ ਨੇ, ਜੋ ਕਿ ਬਹੁਤ ਵੱਡਾ ਕਾਨੂੰਨਨ ਜੁਰਮ ਹੈ, ਕਿਉਂਕਿ ਤੋਤੇ ਦੀ ਉਮਰ 100 ਸਾਲ ਤੋਂ ਉੱਪਰ ਹੁੰਦੀ ਹੈ, ਲੇਕਿਨ ਅਸੀਂ ਉਹਨੂੰ ਇੱਕ ਪਿੰਜਰੇ 'ਚ ਕੈਦ ਕਰਕੇ ਉਹਦੀ ਆਜ਼ਾਦੀ ਖਤਮ ਕਰ ਦਿੰਦੇ। ਸੋ ਮੈਂ ਇੱਥੇ ਅੱਜ ਸਾਰੇ ਸਮਾਜ ਨੂੰ, ਪੂਰੀ ਦੁਨੀਆ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਜਿਸ ਤਰੀਕੇ ਦੇ ਨਾਲ ਭਗਵਾਨ ਪਰਮਾਤਮਾ ਨੇ ਸਾਨੂੰ ਇੱਥੇ ਧਰਤੀ ਤੇ ਭੇਜਿਆ, ਸਾਡਾ ਕੋਈ ਰਾਈਟ ਨਹੀਂ ਬਣਦਾ ਕਿ ਅਸੀਂ ਕਿਸੇ ਨੂੰ ਦੁੱਖ ਦੇ ਕੇ ਤੇ ਆਪਾਂ ਸਵਾਦ ਜਿਹੜਾ ਉਹ ਉਸ ਨੂੰ ਪੂਰਾ ਕਰੀਏ।
ਸਰ, ਡੇਅਰੀ ਫਾਰਮ ਦੀ ਗੱਲ ਕੀਤੀ ਹੈ।
ਪਸ਼ੂ ਹੈ, ਉਹਦੇ ਤੇ ਅਤਿਆਚਾਰ ਮੈਂ ਉਹੀ ਦੱਸ ਰਿਹਾ ਕਿਸ ਤਰੀਕੇ ਨਾਲ ਕੀਤਾ ਜਾ ਰਿਹਾ। ਉਹਨੂੰ ਇੰਜੈਕਸ਼ਨ ਦਿੱਤੇ ਜਾਂਦੇ ਨੇ ਤਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਦੁੱਧ ਦੇ ਸਕੇ। ਈਵਨ ਕਿ ਉਹਨਾਂ ਦੇ ਥਣ ਫਟਣ ਤੱਕ ਹੋ ਜਾਂਦੇ ਆ, ਉਹ ਕਿਸ ਪੀੜਾ ਤੋਂ ਨਿਕਲਦੇ ਨੇ। ਮਸ਼ੀਨਾਂ ਲਗਾਈਆਂ ਜਾਂਦੀਆਂ ਨੇ ਸਪੈਸ਼ਲ ਉਹਨਾਂ ਦਾ ਦੁੱਧ ਕੱਢਣ ਵਾਸਤੇ। ਜਿਸ ਤਰੀਕੇ ਨਾਲ ਸਾਡਾ ਮਨ ਹੁੰਦਾ, ਅਸੀਂ ਬਿਮਾਰ ਹੁੰਨੇ ਆ ਵੀ ਸਾਨੂੰ ਕੋਈ ਛੇੜਖਾਨੀ ਨਾ ਕਰੇ, ਈਵਨ ਕਿ ਉਹ ਬਿਮਾਰ ਵੀ ਹੋਣ ਫਿਰ ਵੀ ਉਹਨਾਂ ਤੇ ਮਸ਼ੀਨ ਲਗਾਈ ਜਾਂਦੀ ਹੈ। ਉਹ ਤੇ ਜਦੋਂ ਦੁੱਧ ਲੈਣਾ ਹੁੰਦਾ ਤੇ ਉਹ ਬਛੜੇ ਨੂੰ ਜਿਹੜਾ ਉਸ ਤੋਂ ਅਲੱਗ ਕਰ ਦਿੱਤਾ ਜਾਂਦਾ। ਉਸ ਮਾਂ ਨੂੰ ਪੁੱਛੋ ਕਿ ਜਦੋਂ ਉਹ ਪੀੜਾ ਨੂੰ ਮਹਿਸੂਸ ਕਰਦੀ ਹੈ, ਕਈ ਵਾਰੀ ਉਸ ਬੱਚੇ ਨੂੰ ਜਦੋਂ ਦੂਰ ਕੀਤਾ ਜਾਂਦਾ ਤੇ ਉਹਦੀ ਮੌਤ ਵੀ ਹੋ ਜਾਂਦੀ ਹੈ। ਉਹਨਾਂ ਦਾ ਦਰਦ ਜਿਹੜੇ ਫੈਕਟਰੀ ਦੇ ਮਾਲਕ ਨੇ ਉਹ ਮਹਿਸੂਸ ਨਹੀਂ ਕਰ ਸਕਦੇ।
ਅੱਜ ਜਿਵੇਂ ਅਵੇਅਰਨੈਸ ਕੀਤੀ ਤੁਸੀਂ ਸਾਰਿਆਂ ਨੇ?
ਅੱਜ ਅਸੀਂ ਲੋਕਾਂ ਨੂੰ ਪੈਂਫਲੇਟ ਵੀ ਵੰਡੇ ਨੇ ਜਿਹਤੇ ਜਿਹੜੇ ਪਸ਼ੂ ਅਧਿਕਾਰ ਲਿਖੇ ਨੇ। ਬਾਕੀ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ, ਇੱਕ ਮੈਸੇਜ ਕੀਤਾ ਛੋਟਾ ਜਿਹਾ, ਜਿਹੜੀ ਰੈਲੀ ਕੱਢ ਕੇ ਕਿ ਲੋਕੀ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਜਾਗਰੂਕ ਹੋ ਸਕਣ। ਸ਼ਾਇਦ ਸਾਡੇ ਇਸ ਮੈਸੇਜ ਨਾਲ ਕੋਈ ਇੱਕ ਦੀ ਵੀ ਜ਼ਿੰਦਗੀ ਬਦਲਦੀ ਹੈ, ਅਸੀਂ ਖੁਸ਼ਨਸੀਬੀ ਸਮਝਦੇ ਹਾਂ।
ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਤੋਂ।
ਅੱਜ ਕੀ ਕੀਤਾ ਜਾ ਰਿਹਾ ਤੁਹਾਡੇ?
ਅੱਜ ਵਿਸ਼ਵ ਪਸ਼ੂ ਅਧਿਕਾਰ ਦਿਵਸ ਤੇ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਤੇ ਅੰਮ੍ਰਿਤਸਰ ਦੇ ਜਿੰਨੇ ਵੀ ਐਨੀਮਲ ਲਵਰਸ ਨੇ, ਸਾਰਿਆਂ ਵੱਲੋਂ ਮਿਲ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈ ਕਿ ਜਿਹੜੇ ਐਨੀਮਲਸ ਨੇ, ਉਹਨਾਂ ਤੇ ਜੋ ਵੀ ਉਹਨਾਂ ਦੇ ਰਾਈਟਸ ਨੇ, ਉਹਨਾਂ ਵੱਲੋਂ ਜਾਗਰੂਕ ਕੀਤਾ ਗਿਆ ਤੇ ਉਹਨਾਂ ਤੇ ਅਤਿਆਚਾਰ ਨਾ ਕੀਤਾ ਜਾਵੇ।
ਮੈਮ, ਹਰ ਸਾਲ ਹੀ ਅਵੇਅਰਨੈਸ ਕਰਦੇ ਹੋ ਤੁਸੀਂ, ਕਿੰਨਾ ਕੁ ਜ਼ਿਆਦਾ ਅਸਰ ਹੁੰਦਾ ਆਮ ਜਨਤਾ ਤੇ?
ਸਰ, ਅਸੀਂ ਹਰ ਸਾਲ ਅਵੇਅਰਨੈਸ ਕਰਦੇ ਤੇ ਹੈਗਾ, ਜੇ ਸਾਨੂੰ ਹੈਗਾ ਜੇ ਸਾਡੀ ਅਵੇਅਰਨੈਸ ਵਿੱਚ ਇੱਕ ਜਾਂ ਦੋ ਬੰਦੇ ਵੀ ਅਵੇਅਰ ਹੋ ਜਾਣ, ਆਪਣਾ ਨੌਨ ਵੈਜ ਖਾਣਾ ਛੱਡ ਦੇਣ ਜਾਂ ਫਿਰ ਪਸ਼ੂਆਂ ਤੇ ਜਿਹੜਾ ਅਤਿਆਚਾਰ ਕਰਨਾ ਛੱਡ ਦੇਣ, ਤੇ ਸਾਡੇ ਲਈ ਉਹ ਬਹੁਤ ਵੱਡੀ ਸਫਲਤਾ ਹੈ।
ਜੀਵ ਜੰਤੂਆਂ ਨੂੰ ਮਾਰਨ ਤੇ ਸਜ਼ਾ ਵੀ ਨਿਰਧਾਰਤ ਕੀਤੀ ਜਾਂਦੀ ਹੈ, ਪਰ ਫਿਰ ਵੀ ਆਮ ਜਨਤਾ ਤੇ ਇਸ ਦਾ ਅਸਰ ਨਹੀਂ ਨਜ਼ਰ ਆਉਂਦਾ।
ਜੀ, ਇਹ ਜੀਵ ਜੰਤੂਆਂ ਦੀ ਜਿਹੜੇ ਸਜ਼ਾ ਤੇ ਦਿੱਤੀ ਜਾਂਦੀ ਹੈ, ਪਰ ਲੋਕਾਂ ਨੂੰ ਜਿਹੜੇ ਕਾਨੂੰਨ ਨਹੀਂ ਪਤਾ, ਲੋਕੀ ਕਾਨੂੰਨਾਂ ਵਾਸਤੇ ਜਾਗਰੂਕ ਨਹੀਂ ਹੈਗੇ। ਇਸ ਲਈ ਅਸੀਂ ਜਿਹੜੇ ਅੱਜ ਇਹ ਪੈਂਫਲੇਟ ਵੰਡੇ ਨੇ, ਲੋਕਾਂ 'ਚ ਇਹ ਡਿਸਟ੍ਰੀਬਿਊਟ ਕੀਤੇ ਨੇ, ਜਿਹੜੇ ਪਸ਼ੂਆਂ ਦੇ ਅਧਿਕਾਰਾਂ ਵੱਲੋਂ ਤੇ ਉਹਨਾਂ ਤੇ ਜਿਹੜੇ ਜਦੋਂ ਕਾਰਵਾਈ ਕਰਵਾਉਣੀ ਹੋਏ ਉਹਨਾਂ ਵਾਸਤੇ ਤੇ ਜਿਹੜੇ ਜਿਹੜੇ ਕਾਨੂੰਨ ਲਾਗੂ ਹੁੰਦੇ ਨੇ, ਉਹਨਾਂ ਨੂੰ ਜਾਗਰੂਕ ਕੀਤਾ ਗਿਆ ਹੈ।
ਜੋਸ਼ੀ ਹੈ। ਅੱਜ ਵਰਲਡ ਐਨੀਮਲ ਡੇ ਹੈ, ਜਿਸ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਦੁਨੀਆ ਦੇ 30 ਦੇਸ਼ ਇਹੋ ਜਿਹੇ ਨੇ ਜਿਹੜਾ ਅੱਜ ਵਰਲਡ ਐਨੀਮਲ ਡੇ ਮਨਾ ਰਹੇ ਨੇ। ਇਹਦੇ ਵਿੱਚ ਬਹੁਤ ਸਾਰੇ ਪਬਲਿਕ ਨੂੰ ਜਾਗਰੂਕ ਕੀਤਾ ਜਾਂਦਾ ਹੈ, ਕਦੀ ਵੀ ਪਸ਼ੂਆਂ ਤੇ ਪੰਛੀਆਂ ਤੇ ਅਤਿਆਚਾਰ ਨਾ ਕਰੋ। ਅਤਿਆਚਾਰ ਕਰਨ ਦੀਆਂ ਸਜ਼ਾਵਾਂ ਵੀ ਵੱਖਰੀਆਂ ਵੱਖਰੀਆਂ ਨੇ, ਜੁਰਮਾਨੇ ਵੀ ਵੱਖਰੇ ਵੱਖਰੇ ਨੇ। ਗੋ ਹੱਤਿਆ ਦੀ ਸਜ਼ਾ ਤੇ ਬਹੁਤ ਹੀ ਤਗੜੀ ਸਜ਼ਾ ਵਾ। ਜਿਸ ਤਰ੍ਹਾਂ ਕਿ ਅਸੀਂ ਤੋਤਾ ਪਕੜਿਆ, ਤੋਤੇ ਨੂੰ ਅਸੀਂ ਘਰ ਪਿੰਜਰੇ 'ਚ ਬੰਦ ਕਰ ਲੈਂਦੇ ਹਾਂ, ਇਹਦੀ ਸਜ਼ਾ 8 ਮਹੀਨੇ ਹੈ ਔਰ 70,000 ਰੁਪਏ ਜੁਰਮਾਨਾ ਵੀ ਹੈ ਤੋਤੇ ਦਾ। ਔਰ ਜੇਕਰ ਅਸੀਂ ਡੌਗ ਘਰ 'ਚ ਰੱਖਦੇ ਹਾਂ, ਉਹਦੀ ਸਾਂਭ ਸੰਭਾਲ ਨਹੀਂ ਕਰਦੇ ਡੌਗ ਦੀ, ਜੇਕਰ ਉਹ ਕਿਸੇ ਨੂੰ ਕੱਟ ਲੈਂਦਾ ਹੈ, ਤਾਂ ਅੱਜ ਹੀ ਇੱਕ ਤਾਜ਼ਾ ਤਾਜ਼ਾ ਨਿਊਜ਼ ਸੁਣੀ ਸੀ, ਬੰਬੇ ਹਾਈ ਕੋਰਟ ਨੇ ਇੱਕ ਡੌਗ ਦੇ ਮਾਲਕ ਨੂੰ ਡੌਗ ਦੇ ਕੱਟਣ ਤੇ 5000 ਰੁਪਏ ਜੁਰਮਾਨਾ, 8 ਮਹੀਨੇ ਦੀ ਸਜ਼ਾ ਸੁਣਾਈ ਹੈ। ਇਸ ਕਰਕੇ ਆਪਣੇ ਡੌਗਸ ਨੂੰ ਕਦੀ ਵੀ ਆਵਾਰਾ ਨਾ ਛੱਡੋ, ਕਿਸੇ ਨੂੰ ਕੱਟਣ ਵਾਸਤੇ ਨਾ ਛੱਡੋ ਔਰ ਆਪਣੇ ਡੌਗ ਦੀ ਹਿਫਾਜ਼ਤ ਖੁਦ ਬੰਨ੍ਹ ਕੇ ਘਰ ਰੱਖ ਕੇ ਕਰੋ। ਸੈਕੰਡਲੀ, ਇਹੋ ਜਿਹੇ ਡੌਗ ਕਦੀ ਨਾ ਰੱਖੋ ਜਿਹੜੇ ਕਿ ਇੰਨੇ ਤਾਕਤਵਰ ਨੇ, ਲੋਕਾਂ ਦੇ ਬੱਚਿਆਂ ਨੂੰ, ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਨੇ।